ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਵਿਕਰਮ ਸਿੰਘ ਨੇ ਜਿਹੜੇ ਭਾਈ Amritpal Singh ਦੀ ਐਮਪੀਸ਼ਿਪ ਨੂੰ ਖਤਮ ਕਰਨ ਵਾਸਤੇ ਹਾਈ ਕੋਰਟ ਦੇ ਵਿੱਚ ਦਰਖਾਸਤ ਦਿੱਤੀ ਸੀ, ਵੀਰੋ, ਉਸ ਦਰਖਾਸਤ ਦੇ ਬਾਰੇ ਅੱਜ ਅਸੀਂ ਤੁਹਾਨੂੰ ਤਫਸੀਲ ਦੇ ਨਾਲ ਦੱਸਾਂਗੇ ਕਿ ਭਾਈ Amritpal Singh ਦੀ ਐਮਪੀਸ਼ਿਪ ਨੂੰ ਕਿੰਨਾ ਕੁ ਖਤਰਾ ਹੈ ਤੇ ਕਿਸ ਵਜ੍ਹਾ ਤੋਂ ਵਿਕਰਮ ਸਿੰਘ ਨੇ ਉਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਹੈ। ਸੋ ਚੱਲ ਕੇ ਇਸ ਦੇ ਬਾਰੇ ਜਾਣਦੇ ਹਾਂ।
ਕਿ ਫੇਵਰ ਕੀਤੀ ਹੈ ਅਧਿਕਾਰੀਆਂ ਨੇ, ਇਹ ਸਾਰਾ ਮਸਲਾ ਹੈ, ਕੀ ਇਸ ਤਰ੍ਹਾਂ ਹੋ ਸਕਦਾ ਹੈ ਕਿ ਅੰਮ੍ਰਿਤਪਾਲ ਦੀ ਐਮਪੀਸ਼ਿਪ ਰੱਦ ਹੋ ਜੇ?
ਸਿਰਫ ਉਹਨਾਂ ਨੂੰ ਭਾਈ Amritpal Singh ਨਜ਼ਰ ਆਇਆ। ਦੇਸ਼ ਦੀਆਂ ਪੰਜ ਸੌ ਤਰਤਾਲੀ ਸੀਟਾਂ, ਜੇ ਮੈਂ ਭੁੱਲਦਾ ਨਹੀਂ, ਤੇ ਉਹਨਾਂ ਉੱਤੇ ਇਲੈਕਸ਼ਨ ਹੋਈ ਹੈ। ਕੀ ਸਾਰੀਆਂ ਉੱਤੇ ਇਹਨਾਂ ਨੇ ਸਰਵੇ ਕਰਕੇ ਹੋਰ ਪਟੀਸ਼ਨਾਂ ਪਾਉਣਗੇ ਜਾਂ ਨਹੀਂ ਪਾਉਣਗੇ, ਇਹ ਇੱਕ ਆਪਣੇ ਆਪ ਤੇ ਵੀ ਸਵਾਲ ਹੈ। ਜ਼ਿਆਦਾ ਦੂਰ ਨਾ ਜਾਈਏ, ਪੰਜਾਬ ਤੇ ਹਰਿਆਣਾ ਨੇੜੇ ਨੇੜੇ ਨੇ, ਸਣੇ ਚੰਡੀਗੜ੍ਹ, ਇੱਥੋਂ ਦੀਆਂ ਜਿਹੜੀਆਂ ਚੌਵੀ ਸੀਟਾਂ ਬਣ ਜਾਂਦੀਆਂ।
ਹੂੰ ਨੋ
ਕੀ ਇਹ ਚੌਵੀ ਸੀਟਾਂ ਦੇ ਉੱਤੇ ਇਹਨਾਂ ਨੇ ਸਰਵੇ ਕਰ ਲਿਆ? ਨੂੰ ਕੁੱਤੀ ਡੂਮਣੀ ਗਾਏ ਤਾਲ ਬੇਤਾਲ। ਉਹਦੇ ਵਿੱਚ ਕੋਈ ਅਜਿਹੀ ਗੱਲ ਨਹੀਂ, ਕੋਈ ਵਾਇਲੇਸ਼ਨ ਨਹੀਂ, ਕੋਈ ਕੁਛ ਨਹੀਂ। ਜੋ ਉਹ ਇੱਕ ਐਲੀਗੇਸ਼ਨ ਲਗਾਉਣਾ ਤੇ ਉਸ ਨੂੰ ਪ੍ਰੂਵ ਕਰਨਾ ਜਿਹੜਾ ਹੁੰਦਾ ਨਾ, ਉਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਹੁੰਦਾ। ਸਿਮਰਤੀ ਇਰਾਨੀ ਇੱਕ ਲੱਖ ਸਤਾਹਠ ਹਜ਼ਾਰ ਦੇ ਵੋਟਾਂ ਦੇ ਫਰਕ ਨਾਲ ਕਾਂਗਰਸ ਦੇ ਕਾਰਿਆਕਰਤਾ ਤੋਂ ਹਾਰ ਗਈ ਹੈ।
ਹੂੰ
ਸਭ ਤੋਂ ਵੱਡੀ ਜਿਹੜੀ ਹੈ ਹਾਰ ਉਹਦੀ ਸਿਮਰਤੀ ਇਰਾਨੀ ਦੀ ਹੋਈ ਹੈ। ਔਰ ਜਦੋਂ ਉਹਨੇ ਪੋਲਿਟਿਕਸ ਵਿੱਚ ਪੈਰ ਰੱਖਿਆ ਸੀ ਤੇ ਸਿਰ ਤੇ ਸਿਲੰਡਰ ਚੁੱਕ ਕੇ ਜਾਂ ਹੱਥ ਵਿੱਚ ਸਿਲੰਡਰ ਫੜ ਕੇ ਜਾਂ ਚੌਂਕਾਂ ਦੇ ਵਿੱਚ ਸਿਲੰਡਰ ਗੈਸ ਦਾ ਰੱਖ ਕੇ ਉਹ ਡਰਾਮੇ ਕਰਿਆ ਕਰਦੀ।
ਅੰਮ੍ਰਿਤਪਾਲ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਹੈ ਔਰ ਉਹਦੇ ਵਿੱਚ ਇਹ ਕਿਹਾ ਗਿਆ ਕਿ ਅੰਮ੍ਰਿਤਪਾਲ ਦੀ ਜਿਹੜੀ ਐਮਪੀਸ਼ਿਪ ਆ, ਜਿਹੜੀ ਜਿਹੜੇ ਪੱਖ ਨੇ ਪਟੀਸ਼ਨ ਕਰਤਾ ਨੇ, ਜਿਨ੍ਹਾਂ ਨੇ ਪਟੀਸ਼ਨ ਪਾਈ ਹੈ, ਕਿ ਅੰਮ੍ਰਿਤਪਾਲ ਦੀ ਐਮਪੀਸ਼ਿਪ ਹੈ ਜਿਹੜੀ ਰੱਦ ਹੋਣੀ ਚਾਹੀਦੀ ਹੈ। ਕਈ ਗੰਭੀਰ ਇਲਜ਼ਾਮ ਉਹਨਾਂ ਨੇ ਲਗਾਏ ਨੇ ਕਿ ਜਿਹੜਾ ਏਜੰਸੀਆਂ ਜਾਂ ਸਰਕਾਰ ਆ ਅੰਮ੍ਰਿਤਪਾਲ ਦੀ ਫੇਵਰ ਕਰ ਰਹੇ ਨੇ, ਇਲੈਕਸ਼ਨ ਦੇ ਵਿੱਚ ਵੀ ਫੇਵਰ ਕੀਤੀ ਹੈ। ਤਾਂ ਪਟੀਸ਼ਨ ਦੇ ਵਿੱਚ ਕੀ ਕੁਝ ਖਾਸ ਰਹੇਗਾ, ਕੀ ਇਸ ਦੇ ਨਾਲ ਅੰਮ੍ਰਿਤਪਾਲ ਦੀ ਐਮਪੀਸ਼ਿਪ ਰੱਦ ਹੋ ਸਕਦੀ ਹੈ, ਕਾਨੂੰਨੀ ਤੌਰ ਤੇ ਕੀ ਇੱਦਾਂ ਹੋ ਸਕਦਾ?
ਹੂੰ
ਤਾਂ ਇਹ ਜਾਣਾਂਗੇ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਐਡਵੋਕੇਟ ਜਗਮੋਹਨ ਸਿੰਘ ਭੱਟੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਔਰ ਸਰ, ਜਿਸ ਤਰ੍ਹਾਂ ਇਹ ਪਟੀਸ਼ਨ ਹੈ ਜਿਹੜੀ ਹਾਈ ਕੋਰਟ ਦੇ ਵਿੱਚ ਪਈ ਹੈ ਇੱਕ, ਕਿ ਫੇਵਰ ਕੀਤੀ ਹੈ ਅਧਿਕਾਰੀਆਂ ਨੇ, ਇਹ ਸਾਰਾ ਮਸਲਾ ਹੈ, ਕੀ ਇਸ ਤਰ੍ਹਾਂ ਹੋ ਸਕਦਾ ਹੈ ਕਿ ਅੰਮ੍ਰਿਤਪਾਲ ਦੀ ਐਮਪੀਸ਼ਿਪ ਰੱਦ ਹੋ ਜੇ?
ਜੋ ਇਹਨਾਂ ਨੇ ਪਟੀਸ਼ਨ ਪਾਈ ਹੈ, ਇਹ ਪਬਲਿਕ ਇੰਟਰਸਟ ਵਿੱਚ ਪਾਈ ਹੈ ਜਾਂ ਅਦਰਵਾਈਜ਼ ਪਾਈ ਹੈ, ਇਹ ਦੋ ਸਵਾਲ ਨੇ ਵੱਖਰੇ ਵੱਖਰੇ। ਜੇ ਪਬਲਿਕ ਇੰਟਰਸਟ ਵਿੱਚ ਪਾਈ ਹੈ ਤੇ ਇਸ ਦਾ ਮਤਲਬ ਇਹ ਹੈ ਕਿ ਪਬਲਿਕ ਇੰਟਰਸਟ ਦੇ ਵਿੱਚ ਪੈਰੀਮੀਟਰ ਜਿਹੜੇ ਹੈ as per High Court rules and orders and norms ਜਿਹੜੇ ਹਾਈ ਕੋਰਟ ਨੇ ਤੈਅ ਕੀਤੇ ਹੋਏ ਨੇ ਤੇ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੇ ਫੈਸਲੇ ਦਿੱਤੇ ਨੇ ਵੀ ਪਬਲਿਕ ਇੰਟਰਸਟ ਲਿਟੀਗੇਸ਼ਨ ਕਿਸ ਤਰ੍ਹਾਂ ਤੇ ਕਿਵੇਂ ਐਂਟਰਟੇਨੇਬਲ ਹੈ, ਇਹ ਜਿਹੜੀ ਸਕਰੂਟਨੀ ਦੇ ਵਿੱਚੋਂ ਨਿਕਲਦੀ ਹੈ ਜਾਂ ਨਹੀਂ ਨਿਕਲਦੀ, ਫਾਈਲ ਕਰਨਾ ਇੱਕ ਅਲੱਗ ਚੀਜ਼ ਹੈ, ਸਕਰੂਟਨੀ ਵਿੱਚੋਂ ਨਿਕਲਣਾ ਅਲੱਗ ਚੀਜ਼ ਹੈ ਤੇ ਜੱਜ ਅੱਗੇ ਲਿਸਟ ਹੋਣ ਤੋਂ ਬਾਅਦ ਜਿਹੜੇ ਕੁਐਸਚਨਾਂ ਦੀ ਮਾਨਯੋਗ ਕੋਰਟ ਤੋਂ ਪਛਾੜ ਹੋਣੀ ਹੈ, ਉਹ ਇੱਕ ਅਲੱਗ ਚੀਜ਼ ਹੈ।
ਹੂੰ
ਇਹ ਤਿੰਨ ਡਿਫਰੈਂਟ ਸਟੇਜਿਸ ਨੇ ਜਿਨ੍ਹਾਂ ਨੂੰ ਇਹ ਪਾਰ ਕਰਨਾ ਪਏਗਾ। ਪਹਿਲੀ ਚੀਜ਼ ਇਹ ਹੈ ਕਿ ਇਹ ਜਨਾਬ ਜਿਨ੍ਹਾਂ ਨੇ ਪਟੀਸ਼ਨ ਪਾਈ ਹੈ, ਉਹਨਾਂ ਦਾ ਲੋਕਸ ਸਟੈਂਡੀ ਕੀ ਹੈ? ਸਿਰਫ ਉਹਨਾਂ ਨੂੰ ਭਾਈ Amritpal Singh ਨਜ਼ਰ ਆਇਆ? ਦੇਸ਼ ਦੀਆਂ ਪੰਜ ਸੌ ਤਰਤਾਲੀ ਸੀਟਾਂ, ਜੇ ਮੈਂ ਭੁੱਲਦਾ ਨਹੀਂ, ਤੇ ਉਹਨਾਂ ਉੱਤੇ ਇਲੈਕਸ਼ਨ ਹੋਈ ਹੈ। ਕੀ ਸਾਰੀਆਂ ਉੱਤੇ ਇਹਨਾਂ ਨੇ ਸਰਵੇ ਕਰਕੇ ਹੋਰ ਪਟੀਸ਼ਨਾਂ ਪਾਉਣਗੇ ਜਾਂ ਨਹੀਂ ਪਾਉਣਗੇ? ਇਹ ਇੱਕ ਆਪਣੇ ਆਪ ਦੇ ਵਿੱਚ ਸਵਾਲ ਹੈ। ਫਿਰ ਇੱਕ ਚੀਜ਼ ਹੋਰ ਹੈ ਕਿ ਇਹਨਾਂ ਦਾ ਕਿਸ ਤਰ੍ਹਾਂ ਤੇ ਕਿਵੇਂ ਤੇ ਕਿਸ ਹਿਸਾਬ ਨਾਲ ਜਿਹੜਾ ਹੈ ਇਹ ਜੋ ਐਲੀਗੇਸ਼ਨ ਲਗਾਉਣਾ ਚਾਹੁੰਦੇ ਨੇ ਜਾਂ ਲਗਾ ਰਹੇ ਨੇ, ਇਹਨਾਂ ਦੀ ਰੈਪਰੈਜ਼ੈਂਟੇਸ਼ਨ ਜਿਹੜੀ ਹੈ ਉਹ ਫੁੱਲਫਿਲ ਨਹੀਂ ਕਰਦੀ। ਜੇ ਉਹ ਫੁੱਲਫਿਲ ਨਹੀਂ ਕਰਦੀ, ਕਾਨੂੰਨ ਦੇ ਦਾਇਰੇ ਵਿੱਚ ਨਹੀਂ ਆਉਂਦੀ, ਤੇ ਇਸ ਦਾ ਮਤਲਬ ਇਹ ਹੈ ਵੀ ਇਹ ਕਿਹਦੀ ਮਿਲੀ ਭੁਗਤ ਨਾਲ ਇਹ ਸਾਜ਼ਿਸ਼ ਰਚੀ ਗਈ ਹੈ?
ਹੂੰ
ਇਹ ਝੂਠੀ ਜਿਹੜੀ ਹੈ ਰੈਪੂਟੇਸ਼ਨ ਐਕਵਾਇਰ ਕਰਨ ਲਈ ਰਚੀ ਗਈ ਹੈ ਸਾਜ਼ਿਸ਼, ਜਾਂ ਇਹ ਕਿਸੇ ਦੇ ਹੱਥਾਂ ਦੇ ਵਿੱਚ ਖੇਡ ਕੇ ਰਚੀ ਗਈ ਹੈ? ਇਹ ਮਾਨਯੋਗ ਹਾਈ ਕੋਰਟ ਦੇ ਵੱਲੋਂ ਸਵਾਲ ਆ ਸਕਦਾ ਹੈ ਤੇ ਇਸ ਸਵਾਲ ਦਾ ਜਵਾਬ ਉਹ ਕਿਵੇਂ ਦਿੰਦੇ ਨੇ, ਇਹ ਆਉਣ ਵਾਲੇ ਦਿਨਾਂ ਹੀ ਪਤਾ ਲੱਗੇਗਾ ਜਦੋਂ ਇਹਦੀ ਪਟੀਸ਼ਨ ਦੀ ਲਿਸਟਿੰਗ ਹੋਏਗੀ। ਅਜੇ ਤਾਂ ਪਟੀਸ਼ਨ ਫਾਈਲ ਹੋਈ ਆ। ਦੂਜੀ ਚੀਜ਼ ਇਹਦੇ ਵਿੱਚ ਇਹ ਹੈ, ਜਦੋਂ ਇਲੈਕਸ਼ਨ ਕਮਿਸ਼ਨ ਹੈ, ਜਦੋਂ ਚੀਫ ਇਲੈਕਸ਼ਨ ਕਮਿਸ਼ਨ ਹੈ ਪੰਜਾਬ ਦਾ, ਕਿ ਉਹ ਇੰਨੇ ਕੁ ਜਿਹੜੇ ਨੇ ਸਮਝੇ ਗਏ ਨੇ ਕਿ ਉਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਉਣ ਦੇ ਵਿੱਚ ਜੋ ਇਹ ਐਲੀਗੇਸ਼ਨ ਲਗਾ ਰਹੇ ਨੇ, ਇਹ ਡੈਫਾਮੇਟਰੀ ਐਲੀਗੇਸ਼ਨ ਪ੍ਰੂਵ ਹੋਣਗੇ ਔਰ ਇਹਦੇ ਨਤੀਜੇ ਕੀ ਭੁਗਤਣੇ ਪੈਣਗੇ, ਇਹਨਾਂ ਨੂੰ ਇਹ ਪਤਾ ਹੈ ਜਾਂ ਨਹੀਂ ਪਤਾ ਜਨਾਬ ਨੂੰ? ਇਹ ਚੀਜ਼ ਦੇਖਣ ਵਾਲੀ।
ਇਹਦਾ ਮਤਲਬ ਜੇ ਜਿਹੜੇ ਜਿਹੜੇ ਸਵਾਲ ਉਹਨਾਂ ਨੇ ਇਲੈਕਸ਼ਨ ਆਫੀਸਰ ਤੇ ਉਠਾ ਰਹੇ ਨੇ ਜਾਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਉਠਾ ਰਹੇ ਨੇ, ਕੀ ਇਸ ਤਰ੍ਹਾਂ ਹੋ ਸਕਦਾ ਸੱਚ ਕਿ, ਕਿਉਂਕਿ ਅੰਮ੍ਰਿਤਪਾਲ ਨੂੰ ਤਾਂ ਅਸੀਂ ਵੀ ਅੱਜ ਉਹਨਾਂ ਨੂੰ ਸਵਾਲ ਕੀਤਾ ਕਿ ਇੱਕ ਬਹੁਮਤ ਮਿਲਿਆ ਬਹੁਤ ਲੋਕਾਂ ਦਾ, ਇੱਕ ਵੱਡਾ ਮਤ, ਸਾਰੇ ਪੰਜਾਬ ਤੋਂ ਵੱਧ ਵੋਟਾਂ ਪਈਆਂ ਨੇ।
ਦੇਖੋ, ਇਹ ਬਹੁਮਤ ਮਿਲਿਆ ਉਹਨਾਂ ਨੂੰ, ਬੜੀਆਂ ਸੀਟਾਂ ਤੇ ਬਹੁਮਤ ਵੀ ਮਿਲਿਆ ਤੇ ਬੜੀਆਂ ਸੀਟਾਂ ਉੱਤੇ ਬਹੁਮਤ ਨਹੀਂ ਵੀ ਮਿਲਿਆ ਤੇ ਤਾਂ ਵੀ ਜਿੱਤ ਦਰਜ ਹੋਈ ਹੈ। ਕੀ ਇਹਨਾਂ ਨੇ ਪੰਜ ਸੌ ਤਰਤਾਲੀ ਸੀਟਾਂ ਦਾ ਸਰਵੇ ਕਰ ਲਿਆ? ਜ਼ਿਆਦਾ ਦੂਰ ਨਾ ਜਾਈਏ, ਪੰਜਾਬ ਤੇ ਹਰਿਆਣਾ ਨੇੜੇ ਨੇੜੇ ਨੇ, ਸਣੇ ਚੰਡੀਗੜ੍ਹ, ਇੱਥੋਂ ਦੀਆਂ ਜਿਹੜੀਆਂ ਚੌਵੀ ਸੀਟਾਂ ਬਣ ਜਾਂਦੀਆਂ। ਕੀ ਇਹ ਚੌਵੀ ਸੀਟਾਂ ਦੇ ਉੱਤੇ ਇਹਨਾਂ ਨੇ ਸਰਵੇ ਕਰ ਲਿਆ? ਕਿੱਥੇ ਕਿੱਥੇ ਕੀ ਧਾਂਦਲੀ ਹੋਈ ਹੈ, ਇਹਨਾਂ ਨੇ ਸਰਵੇ ਕਰ ਲਿਆ? ਜੇ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਮੇਰੇ ਕੋਲ ਹੈ, ਮੈਂ ਜਿਹਨੂੰ ਪੜ੍ਹਿਆ, ਜਿਹਨੂੰ ਸਮਝਿਆ ਤੇ ਵਿਚਾਰਿਆ, ਉਹਦੇ ਵਿੱਚ ਇਹ ਗੱਲ ਸਾਫ਼ ਤੇ ਸਪਸ਼ਟ ਤੌਰ ਤੇ ਨਜ਼ਰ ਆ ਰਹੀ ਹੈ, ਚਾਲੂ ਕੁੱਤੀ ਡੂਮਣੀ ਗਾਏ ਤਾਲ ਬੇਤਾਲ। ਉਹਦੇ ਵਿੱਚ ਕੋਈ ਅਜਿਹੀ ਗੱਲ ਨਹੀਂ, ਕੋਈ ਵਾਇਲੇਸ਼ਨ ਨਹੀਂ, ਕੋਈ ਕੁਛ ਨਹੀਂ। ਜੋ ਉਹ ਇੱਕ ਐਲੀਗੇਸ਼ਨ ਲਗਾਉਣਾ ਤੇ ਉਸ ਨੂੰ ਪ੍ਰੂਵ ਕਰਨਾ ਜਿਹੜਾ ਹੁੰਦਾ ਨਾ, ਉਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਹੁੰਦਾ। ਲੇਕਿਨ ਜਦੋਂ ਐਲੀਗੇਸ਼ਨ ਲਗਾਇਆ ਜਾਂਦਾ ਹੈ ਤੇ ਫਿਰ ਐਲੀਗੇਸ਼ਨ ਜੇ ਪ੍ਰੂਵ ਨਾ ਹੋ ਸਕੇ ਤੇ ਫਿਰ ਮਾਈਟ ਆਫ ਰੂਲ ਜਦੋਂ ਚੱਲਦਾ ਹੈ, ਲਾ ਦਾ ਜਦੋਂ ਡੰਡਾ ਚੱਲਦਾ ਹੈ, ਤੇ ਫਿਰ ਉਹਦੀ ਆਵਾਜ਼ ਨਹੀਂ ਆਉਂਦੀ। ਇਹ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੀ ਤਫਸੀਲ ਨਾਲ ਗੱਲਬਾਤ ਹੋ ਸਕਦੀ ਹੈ।
ਹੂੰ
ਜੇ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਦੇਖੀ ਜਾਏ, ਜਿਹੜੀ ਇਹਨਾਂ ਨੇ ਆਪ ਨਹੀਂ ਲਿਖੀ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਕਿ ਇਹਦੀ ਵਰਡਿੰਗ ਕੀ ਹੈ, ਇਹ ਲੀਗਲੀ ਡਰਾਫਟਡ ਵਰਡਿੰਗ ਹੈ। ਜੇ ਇਹ ਲੀਗਲੀ ਡਰਾਫਟਡ ਵਰਡਿੰਗ ਹੈ,
ਹੂੰ
ਹੋ ਸਕਦਾ ਮੈਂ ਗਲਤ ਹੋਵਾਂ, ਲੇਕਿਨ ਜੋ ਮੇਰੀ ਸਮਝ ਵਿੱਚ ਆਈ ਹੈ ਉਹ ਲੀਗਲੀ ਡਰਾਫਟਡ ਹੈ। ਤੇ ਉਸ ਡਰਾਫਟਿੰਗ ਦੇ ਵਿੱਚੋਂ ਜੇ ਮਾਨਯੋਗ ਅਦਾਲਤ ਨੇ ਇਹ ਸਵਾਲ ਪੁੱਛ ਲਿਆ ਤੇ ਫਿਰ ਆਪਾਂ ਕਿੱਥੇ ਖੜੇ ਹਾਂ ਵੀ ਇਹਦੇ ਲਿਖਿਆ ਕੀ ਹੈ, ਇਹਦੇ ਵਿੱਚ ਵਾਇਲੇਸ਼ਨ ਕਿਹੜੀ ਤੁਸੀਂ ਸਪੈਸੀਫਾਈ ਕੀਤੀ ਹੈ, ਕਿਹੜੀ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਗੱਲ ਹੈ, ਗਾਈਡਲਾਈਨ ਹੈ ਜਿਹੜੀ, ਉਹਨੂੰ ਤੁਸੀਂ ਸਪੈਸੀਫਾਈ ਕਰਕੇ ਆਪਣੀ ਰਿਪਰੈਜ਼ੈਂਟੇਸ਼ਨ ਦੇ ਵਿੱਚ ਇਹ ਦੱਸਣ ਦਾ ਯਤਨ ਕੀਤਾ ਹੈ ਕਿ ਇਹ ਵਾਇਲੇਸ਼ਨਸ ਹੋਈਆਂ, ਕਿਵੇਂ ਸਰਕਾਰ ਦੀ ਮਿਲੀ ਭੁਗਤ ਹੈ। ਇਹ ਮਾਨ ਸਰਕਾਰ ਦੇ ਉੱਤੇ ਵੀ ਐਲੀਗੇਸ਼ਨ ਹੈ ਬੜਾ ਵੱਡਾ। ਤੇ ਜੇ ਇਹ ਐਲੀਗੇਸ਼ਨ ਹੈ, ਇਹ ਦੇਖਣਾ ਪਏਗਾ ਕਿ ਪੰਜਾਬ ਸਰਕਾਰ ਇਸ ਚੀਜ਼ ਨੂੰ ਕਿਵੇਂ ਕਾਊਂਟਰ ਕਰਦੀ ਹੈ।
ਹੂੰ
ਕੀ ਅੰਮ੍ਰਿਤਪਾਲ ਕਰਕੇ ਤੁਹਾਨੂੰ ਲੱਗ ਰਿਹਾ ਕਿ ਅੰਮ੍ਰਿਤਪਾਲ ਕਰਕੇ ਸਵਾਲ ਹੋ ਰਹੇ ਨੇ? ਉਹ ਕੋਈ ਪਹਿਲਾਂ ਵੀ ਨੌਜਵਾਨ ਕਹਿੰਦਾ ਕਿ ਮੈਂ ਡਿਬੇਟ ਲਈ ਚੈਲੰਜ ਕਰਦਾ, ਉਹ ਨਹੀਂ ਆਉਂਦੇ, ਮੇਰੇ ਸਵਾਲ ਨੇ ਕਿ ਇਸ ਪਰਸ ਇਸ ਪਰਸਨ ਨੂੰ ਲੈ ਕੇ, ਇੱਕ ਪਰਸਨ ਨੂੰ ਲੈ ਕੇ ਮਸਲਾ।
ਜਿਸ ਨੌਜਵਾਨ ਨੇ ਉਹਨਾਂ ਨੂੰ ਕਿਹਾ ਵੀ ਡਿਬੇਟ ਲਈ ਨਹੀਂ ਆਉਂਦੇ, ਤੇ ਉਹਨੂੰ ਕਹੋ ਵੀ ਭਾਈ ਤੂੰ ਮੋਦੀ ਜੀ ਕੋਲ ਚੱਲ ਜਾ, ਉਹ ਤਾਂ ਕਿਤੇ ਪ੍ਰੈਸ ਕਾਨਫਰੰਸ ਵਿੱਚ ਵੀ ਨਹੀਂ ਆਉਂਦੇ। ਇਹ ਤਾਂ ਮਰਜ਼ੀ ਹੈ ਆਉਣ ਵਾਲੇ ਦੀ। ਸੱਦਣ ਵਾਲੇ ਬੜੇ ਨੇ, ਸੱਦਾ ਦੇਣ ਵਾਲੇ ਬੜੇ ਨੇ, ਨਿਯੋਤਾ ਦੇਣ ਵਾਲੇ ਬੜੇ ਨੇ, ਤੇ ਨਿਯੋਤਾ ਐਕਸੈਪਟ ਕਰਨ ਵਾਲੇ ਨੇ ਇਹ ਦੇਖਣਾ ਵੀ ਇਹਦੇ ਅੱਲੇ ਪੱਲੇ ਕੀ ਆ। ਜਦੋਂ ਇਹ ਚੀਜ਼ ਹੈ, ਹਰ ਬੰਦਾ ਜਿਹੜੀ ਹੈ ਸਸਤੀ ਸ਼ੋਹਰਤ ਖੱਟਣ ਦੇ ਵੱਲ ਅੱਜ ਕੱਲ੍ਹ ਤੁਰ ਪਿਆ, ਕਿਉਂਕਿ ਰਾਜਨੀਤੀ ਇੱਕ ਐਸੇ ਪਿੜ ਦੇ ਵਿੱਚ ਖਲੋ ਗਈ ਹੈ ਜਾ ਕੇ, ਜਿੱਥੇ ਇਹ ਗੱਲ ਸਾਫ਼ ਤੇ ਸਪਸ਼ਟ ਤੌਰ ਤੇ ਉੱਘੜ ਕੇ ਨਜ਼ਰ ਆ ਰਹੀ ਹੈ ਕਿ ਜਿਨ੍ਹਾਂ ਨੇ ਰਾਜਨੀਤੀਆਂ ਕੀਤੀਆਂ, ਜ਼ਿਆਦਾ ਦੂਰ ਨਾ ਜਾਓ, ਅਮੇਠੀ ਦੇ ਵਿੱਚ ਸਿਮਰਤੀ ਇਰਾਨੀ ਇੱਕ ਲੱਖ ਸਤਾਹਠ ਹਜ਼ਾਰ ਦੇ ਵੋਟਾਂ ਦੇ ਫਰਕ ਨਾਲ ਕਾਂਗਰਸ ਦੇ ਕਾਰਿਆਕਰਤਾ ਤੋਂ ਹਾਰ ਗਈ ਹੈ।
ਹੂੰ
ਸਭ ਤੋਂ ਵੱਡੀ ਜਿਹੜੀ ਹੈ ਹਾਰ ਉਹਦੀ ਸਿਮਰਤੀ ਇਰਾਨੀ ਦੀ ਹੋਈ ਹੈ। ਔਰ ਜਦੋਂ ਉਹਨੇ ਪੋਲੀਟਿਕਸ ਵਿੱਚ ਪੈਰ ਰੱਖਿਆ ਸੀ ਤੇ ਸਿਰ ਤੇ ਸਿਲੰਡਰ ਚੁੱਕ ਕੇ ਜਾਂ ਹੱਥ ਵਿੱਚ ਸਿਲੰਡਰ ਫੜ ਕੇ ਜਾਂ ਚੌਂਕਾਂ ਦੇ ਵਿੱਚ ਸਿਲੰਡਰ ਗੈਸ ਦਾ ਰੱਖ ਕੇ ਉਹ ਡਰਾਮੇ ਕਰਿਆ ਕਰਦੀ ਸੀ।
ਤੇ ਉਹਨੂੰ ਮਾਈਲੇਜ ਮਿਲ ਗਈ। ਕੀ ਇਹਨਾਂ ਲੋਕਾਂ ਨੇ ਜਿਹੜੀ ਹੈ ਰਾਜਨੀਤੀ ਦੇ ਪਿੜ ਵਿੱਚ ਪੈਰ ਰੱਖਣਾ, ਕਿਹੜੀ ਮਾਈਲੇਜ ਲੈਣੀ ਹੈ, ਕੀ ਲੈਣੀ ਹੈ, ਇਹਨਾਂ ਨੂੰ ਦੱਸਣਾ ਪਏਗਾ।
ਹੂੰ
ਆਪਣੇ ਕ੍ਰੀਡੈਂਸ਼ੀਅਲਸ ਪਹਿਲੇ ਇਹਨਾਂ ਨੂੰ ਜਸਟੀਫਾਈ ਕਰਨੇ ਪੈਣਗੇ। ਜਦੋਂ ਇਹ ਰਿਟ ਜਿਹੜੀ ਹੈ ਲੱਗੇਗੀ, ਪਹਿਲੇ ਤਾਂ ਪਾਸ ਹੋਣ ਦੀ ਗੱਲ ਹੈ, ਜਦੋਂ ਲੱਗੇਗੀ ਉਹ ਅਲੱਗ ਚੀਜ਼ ਹੋਏਗੀ, ਲੇਕਿਨ ਇਹ ਪੜਾਅ ਜਿਹੜੇ ਨੇ ਇਹਨਾਂ ਦੇ ਵਿੱਚ ਇਹਨਾਂ ਨੂੰ ਇਹ ਚੀਜ਼ ਦੱਸਣੀ ਪਏਗੀ, ਸਪੈਸੀਫਾਈ ਕਰਨੀ ਪਏਗੀ। ਜੇ ਨਹੀਂ ਕਰ ਸਕੇ ਤੇ ਰਿਟ ਸਕਰੂਟਨੀ ਦੇ ਵਿੱਚੋਂ ਹੀ ਨਹੀਂ ਨਿਕਲਣੀ, ਪਾਸ ਹੀ ਨਹੀਂ ਹੋਣੀ, ਬੈਂਚ ਕੋਲ ਹੀ ਨਹੀਂ ਜਾਣੀ।
ਔਰ ਕੀ ਇਸ ਤਰ੍ਹਾਂ ਨਾਲ ਐਮਪੀਸ਼ਿਪ ਪ੍ਰਭਾਵਿਤ ਹੋ ਸਕਦੀ ਹੈ ਇਸ ਤਰ੍ਹਾਂ ਦੀ? ਪਹਿਲੀ ਗੱਲ ਤਾਂ ਐਲੀਗੇਸ਼ਨ ਪ੍ਰੂਵ ਹੋਣਾ ਹੀ ਵੱਡੀ ਗੱਲ ਹੈਗੀ ਆ ਜੇ ਕੋਈ ਲੀਕ ਕਰ ਰਿਹਾ ਤਾਂ, ਪਰ ਕੀ ਇਸ ਤਰ੍ਹਾਂ ਨਾਲ ਐਮਪੀਸ਼ਿਪ ਜਿਹੜਾ ਸਹੁੰ ਚੁੱਕੀ ਹੈ ਹੁਣ?
ਇਹ ਕਿਸੇ ਵੀ ਤਰ੍ਹਾਂ ਇਹ ਚੀਜ਼ ਪ੍ਰਭਾਵਿਤ ਨਹੀਂ ਹੋਏਗੀ, ਕਿਉਂਕਿ ਚੀਜ਼ ਵੈਰੀਫਾਈ ਹੋਈ ਹੈ। ਇਹ ਹੁਣ ਕਹਿੰਦੇ ਨੇ ਕਿ ਉਹਨਾਂ ਨੇ ਆ ਕੇ ਜਿਹੜੇ ਹੈ ਜਿਹੜਾ ਆਫੀਸਰ ਸੀ ਉਹਦੇ ਸਾਹਮਣੇ ਸਾਈਨ ਨਹੀਂ ਕੀਤੇ। ਸਾਰੀ ਦੁਨੀਆ ਨੂੰ ਪਤਾ ਹੈ ਸਨੇ ਇਹਨਾਂ ਸਾਹਿਬਾਂ ਦੇ ਕਿ ਉਹ ਡਿਬਰੂਗੜ੍ਹ ਜੇਲ੍ਹ ਵਿੱਚ ਨੇ, ਤੇ ਇਹ ਪਰਮਿਸ਼ਨ ਆਈ ਜਾਂ ਕੀ ਹੈ ਕੀ ਨਹੀਂ, ਇਹਦੀ ਇਹਨਾਂ ਨੇ ਛਾਨਬੀਨ ਕੀਤੀ, ਘੋਖ ਕੀਤੀ, ਇਹਦੇ ਉੱਤੇ ਰਿਪਰੈਜ਼ੈਂਟੇਸ਼ਨ ਦੇ ਵਿੱਚ ਇੱਕ ਅੱਖਰ ਵੀ ਨਹੀਂ ਬੋਲਿਆ, ਮੈਨੂੰ ਤਾਂ ਨਜ਼ਰ ਨਹੀਂ ਆਇਆ ਜੇ ਬੋਲਿਆ ਹੋਏ। ਤੇ ਜੇ ਇਹਨਾਂ ਨੂੰ ਦੱਸਣਾ ਪੈ ਗਿਆ ਕੋਰਟ ਨੂੰ, ਤੇ ਦੇਖਦੇ ਹਾਂ ਇਹ ਕਿਸ ਹਿਸਾਬ ਨਾਲ ਦੱਸਦੇ ਨੇ, ਕਿਸ ਹਿਸਾਬ ਨਾਲ ਕਰਦੇ ਨੇ। ਸੰਵਿਧਾਨ ਦੇ ਵਿੱਚ ਹਰ ਇੱਕ ਨੂੰ ਕਾਨੂੰਨ ਦੇ ਮੁਤਾਬਕ ਕੋਰਟ ਦੇ ਵਿੱਚ ਜਾਣ ਦਾ ਅਧਿਕਾਰ ਹੈ, ਲੇਕਿਨ ਕੋਰਟ ਦੀਆਂ ਜਿਹੜੀਆਂ ਪਾਬੰਦੀਆਂ ਪੀ I L ਦੇ ਉੱਤੇ ਰੂਲ ਜਿਹੜੇ ਹੈ ਬਣਾਏ ਹੈ ਮਾਨਯੋਗ ਹਾਈ ਕੋਰਟ ਪੰਜਾਬ ਤੇ ਹਰਿਆਣਾ ਨੇ, ਬਈ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ, ਦੱਸਣੀਆਂ ਪੈਣਗੀਆਂ, ਆਪਣੇ ਕ੍ਰੀਡੈਂਸ਼ੀਅਲ ਦੱਸਣੇ ਪੈਣਗੇ, ਲੋਕਲ ਸਟੈਂਡ ਹੀ ਦੱਸਣੀ ਪਏਗੀ ਵੀ ਜਨਾਬ ਤੁਸੀਂ ਕਿਸ ਹੈਸੀਅਤ ਵਿੱਚ ਆ ਰਹੇ ਹੋ। ਤੇ ਜੇ ਉਹ ਹੈਸੀਅਤ ਹੀ ਨਾ ਕਲੀਅਰ ਕਰ ਸਕੇ ਤੇ ਇਹ ਭਾਈ Amritpal Singh ਦੀ ਜਿਹੜੀ ਐਜ਼ ਏ ਮੈਂਬਰ ਪਾਰਲੀਮੈਂਟ ਦੀ ਹੈਸੀਅਤ ਹੈ ਉਹਨੂੰ ਕਿਵੇਂ ਚੈਲੰਜ ਕਰਨਗੇ?
ਔਰ ਇਹ ਵੀ ਕਹਿ ਕਹਿ ਰਹੇ ਨੇ ਕਿ ਜਿਹੜਾ ਅੰਮ੍ਰਿਤਪਾਲ ਦੀ ਜਿਹੜੀ ਫੇਵਰ ਦੇ ਕਾਰਨ ਉਹਦੇ ਤੇ ਕਈ ਮੁਕੱਦਮੇ ਇੱਥੇ ਨੇ ਪੰਜਾਬ ਦੇ ਵਿੱਚ, ਤਿੰਨ ਸੌ ਸੱਤ ਜਾਂ ਹੋਰ ਮੁਕੱਦਮੇ ਹੈਗੇ ਨੇ, ਉਹ ਨਹੀਂ ਚਲਾਏ ਜਾ ਰਹੇ ਔਰ ਐਨ ਐਸ ਏ ਚ ਬੰਦ ਕਰਕੇ ਡਿਬਰੂਗੜ੍ਹ ਰੱਖਿਆ ਹੋਇਆ, ਦੂਜੇ ਮੁਕੱਦਮਿਆਂ ਦੀ ਜਿਹੜੀ ਪੁੱਛਗਿੱਛ ਹੀ ਨਹੀਂ ਹੋ ਰਹੀ।
ਰਾਜਨੀਤੀ ਸਾਡੀ ਜਿਹੜੀ ਹੈ ਕਿਸ ਪਿੜ ਤੇ ਖਲੋਤੀ ਹੈ ਸਾਰੀ ਦੁਨੀਆ ਨੂੰ ਪਤਾ ਹੈ। ਮੋਦੀ ਜੀ ਦਾ ਪੰਜ ਟ੍ਰਿਲੀਅਨ ਡਾਲਰ ਇਕਨੋਮੀ ਦਾ ਸਲੋਗਨ ਜਿਹੜਾ ਹੈ ਇਸੇ ਲਈ ਫੇਲ ਹੋ ਰਿਹਾ। ਮੈਂ ਪਿੱਛੇ ਜਿਹਾ ਦੇਖ ਰਿਹਾ ਸਾਂ ਕਿ ਇੰਡੀਆ ਜਿਹੜਾ ਫੋਰਥ ਕੰਟਰੀ ਹੈ ਵਰਲਡ ਦਾ ਜਿਹਦੇ ਵਿੱਚ ਕ੍ਰਾਈਮ ਅਗੇਂਸਟ ਵੂਮਨ ਜਿਹੜਾ ਟੌਪ ਤੇ ਆ।
ਹੂੰ
ਜਿਹੜੀ ਵੀ ਜੋ ਵੀ ਗੱਲ ਹੁੰਦੀ ਹੈ, ਲਾ ਐਂਡ ਆਰਡਰ the situation ਦੇ ਮੁਤਾਬਕ ਹੁੰਦੀ ਹੈ।
ਹੂੰ।
ਉਸ ਦੇ ਮੁਤਾਬਕ ਲੋਕ ਜਾ ਕੇ ਵਸਣਾ, ਲੋਕ ਜਾ ਕੇ ਹੱਸਣਾ, ਲੋਕ ਜਾ ਕੇ ਰੋਣਾ, ਲੋਕ ਜਾ ਕੇ ਕੰਮ ਕਰਨਾ, ਲੋਕ ਜਾ ਕੇ ਇਨਵੈਸਟਮੈਂਟ ਕਰਨਾ ਸੋਚਦੇ ਨੇ। ਜੇ ਉਹਨਾਂ ਦਾ ਪਰਿਵਾਰ ਹੀ ਨਹੀਂ ਸੁਰੱਖਿਅਤ ਤੇ ਉਹ ਕਿਤੇ ਇਨਵੈਸਟਮੈਂਟ ਕਰਨਗੇ?
ਵੀਰੋ ਦੇਖੋ, ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਰਣਵੀਰ ਸਿੰਘ ਨੇ ਪਾਈ ਹੈ ਪਟੀਸ਼ਨ, ਪਹਿਲੀ ਗੱਲ ਤਾਂ ਇਹ ਵੀਰੋ ਕਿ ਉਹ ਉਹਨਾਂ ਦੇ ਖਿਲਾਫ ਇਲੈਕਸ਼ਨ ਲੜ ਰਹੇ ਸੀ Khador sahib ਤੋਂ ਤੇ ਵੱਡੇ ਮਾਰਜਨ ਤੋਂ ਹਾਰੇ ਆ। ਹੁਣ ਇਹ ਤੇ ਇੱਕ ਜ਼ਾਤੀ ਅਨਾ ਜ਼ਾਤੀ ਦੁਸ਼ਮਣੀ ਟਾਈਪ ਗੱਲ ਬਣ ਜਾਂਦੀ ਹੈ ਕਿ ਬੰਦਾ ਹਾਰ ਜਾਂਦਾ ਵੈ ਤੇ ਝੂਠੇ ਇਲਜ਼ਾਮਾਤ ਲਾਣੇ ਸ਼ੁਰੂ ਕਰ ਦਿੰਦਾ ਵੈ। ਦੂਸਰਾ, ਅਗਰ ਭਾਈ Amritpal Singh ਪ੍ਰਸ਼ਾਸਨ ਦੇ ਬੰਦੇ ਹੈਗੇ ਐ, ਏਜੰਸੀਆਂ ਦੇ ਬੰਦੇ ਹੈਗੇ ਐ, ਏਜੰਸੀਆਂ ਨੇ ਉਹਨਾਂ ਨੂੰ ਜਿਤਾਇਆ ਵੈ, ਤੇ ਫਿਰ ਏਜੰਸੀਆਂ ਉਹਨਾਂ ਨੂੰ ਅੰਦਰ ਕਿਉਂ ਰੱਖਿਆ ਵੈ? ਇਹ ਵੀ ਬੜਾ ਵੱਡਾ ਮੁੱਦਾ ਵੈ। ਉਹਨਾਂ ਨੂੰ ਬਾਹਰ ਕਿਉਂ ਨਹੀਂ ਲਿਆਉਂਦੀ? ਉਹਨਾਂ ਨੂੰ ਬਾਹਰ ਲਿਆ ਕੇ ਆਪਣੇ ਕੰਮ ਕਰਾਵੇ। ਏਜੰਸੀਆਂ ਤੋਂ ਉਹਨਾਂ ਦਾ ਇੰਨਾ ਡਰਨ ਡਈਆਂ ਵੈ। ਪ੍ਰਸ਼ਾਸਨ ਤਾਂ ਆਪਣੀ ਕੋਸ਼ਿਸ਼ ਕਰਨ ਡਈ ਹੈ ਕਿ ਉਹਨਾਂ ਦੀ ਸਾਲ ਵਾਸਤੇ ਐਨਐਸਏ ਵਧਾਤੀ ਹੈ, ਜਿਹੜਾ ਕਿ ਉਹਨਾਂ ਦਾ ਕੇਸ ਹੀ ਨਾ ਐਨਐਸਏ ਵਾਲਾ ਕੇਸ ਵੀ ਨਹੀਂ ਹੈਗਾ। ਵੀਰੋ, ਇਹ ਸਿਰਫ ਔਰ ਸਿਰਫ ਫੇਮ ਹਾਸਲ ਕਰਨ ਦਾ ਇੱਕ ਸਟੰਟ ਹੈਗਾ ਵਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦਾ, ਤੇ ਉਹਨਾਂ ਦੇ ਨਾਲ ਜ਼ਾਤੀ ਅਦਾਵਤ ਰੱਖਣ ਦੀ ਵਜ੍ਹਾ ਤੋਂ ਇਸ ਬੰਦੇ ਨੇ ਪਟੀਸ਼ਨ ਪਾਈ ਹੈ। ਹੋਰ ਇਸ ਪਟੀਸ਼ਨ ਦੇ ਵਿੱਚ ਮੇਰੇ ਖਿਆਲ ਦੇ ਮੁਤਾਬਕ ਕੁਝ ਵੀ ਨਹੀਂ ਹੈਗਾ, ਕਿਉਂਕਿ ਅਗਰ ਭਾਈ ਅੰਮ੍ਰਿਤਪਾਲ ਸਿੰਘ ਕੋਈ ਬੇਜ਼ਾਬਤਗੀਆਂ, ਬੇਕਾਨੂੰਨੀਆਂ ਕੀਤੀਆਂ ਹੁੰਦੀਆਂ ਤੇ ਜਿਹੜੀ ਹੈ ਜਿਹੜੀ ਸਰਕਾਰ ਹੈ ਉਹ ਤੇ ਅੱਗੇ ਇਸ ਤਾੜ ਦੇ ਵਿੱਚ ਹੈਗੀ ਸੀ ਕਿ ਅੰਮ੍ਰਿਤਪਾਲ ਕਿਸੇ ਤਰ੍ਹਾਂ ਐਮਪੀਸ਼ਿਪ ਨਾ ਇਲੈਕਸ਼ਨ ਲੜੇ ਤੇ M p ਬਣੇ ਹੀ ਨਾ। ਅਗਰ ਉਹਨਾਂ ਨੂੰ ਮੌਕਾ ਮਿਲ ਜਾਂਦਾ ਤੇ ਉਹਨਾਂ ਨੇ ਕਦੇ ਵੀ ਇਲੈਕਸ਼ਨ ਨਹੀਂ ਲੜਨ ਦੇਣਾ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।